ਤੌਬਾ ਤੌਬਾ, ਇਹੋ ਜਿਹੀ ਯਾਰੀ ਤੋਂ ਤਾਂ ਰੱਬ ਹੀ ਬਚਾਵੇ। ਤਾਂ ਬਿਲਕੁਲ ਇੱਕ ਹੈਰਾਨ ਕਰ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿਸ ਨੂੰ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਜੀ ਹਾਂ, ਕਿਸ ਤਰੀਕੇ ਦੇ ਨਾਲ ਕੁਝ ਦੋਸਤ ਆਪਣੇ ਲੰਗੋਟੀਆ ਯਾਰ ਨੂੰ ਪੈਟਰੋਲ ਪਾ ਕੇ ਸਾੜ ਦਿੰਦੇ ਨੇ। ਤਾਂ ਬਿਲਕੁਲ ਤਾਜ਼ਾ ਤਸਵੀਰਾਂ ਸਾਹਮਣੇ ਆਈਆਂ ਨੇ। ਕੀ ਹੈ ਪੂਰਾ ਮਾਮਲਾ, ਆਓ ਤੁਹਾਨੂੰ ਦੱਸਦੇ ਹਾਂ। ਦਰਅਸਲ ਕੁਝ ਜਿਗਰੀ ਯਾਰਾਂ ਦੇ ਵੱਲੋਂ ਆਪਣੇ ਹੀ ਦੋਸਤ ਨੂੰ ਪੈਟਰੋਲ ਪਾ ਕੇ ਸਾੜਨ ਦਾ ਮਾਮਲਾ ਸਾਹਮਣੇ ਆਇਆ। ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਜਿਗਰੀ ਦੋਸਤ ਸੀ, ਲੰਗੋਟੀਆ ਯਾਰ ਸੀ, ਜਿਨ੍ਹਾਂ ਦਾ ਆਪਸ ਦੇ ਵਿੱਚ ਬੇਹੱਦ ਪਿਆਰ ਸੀ। ਤਾਂ ਨੌਜਵਾਨ ਨੂੰ ਸਾੜਨ ਤੋਂ ਬਾਅਦ ਇਹ ਜਿਗਰੀ ਦੋਸਤ ਨੇ ਜਿਹੜੇ ਉਸ ਨੌਜਵਾਨ ਦੇ ਮਾਪਿਆਂ ਨੂੰ ਝੂਠੀ ਹਮਦਰਦੀ ਦਿੰਦੇ ਰਹੇ। ਜੀ ਹਾਂ, ਉਸਦੇ ਮਾਪਿਆਂ ਨੂੰ ਇਹਨਾਂ ਨੌਜਵਾਨਾਂ ਦੇ ਵੱਲੋਂ ਇਹੀ ਕਿਹਾ ਗਿਆ ਕਿ ਤੁਹਾਡਾ ਮੁੰਡਾ ਬਾਈਕ ਦੇ ਵਿੱਚ ਪੈਟਰੋਲ ਪਾਉਣ ਲੱਗਾ ਸੀ, ਪਰ ਬਾਈਕ ਬਹੁਤ ਹੀ ਜ਼ਿਆਦਾ ਗਰਮ ਹੁੰਦੀ ਹੈ, ਜਿਸ ਦੇ ਕਾਰਨ ਬਾਈਕ ਪੈਟਰੋਲ ਫੜ ਲੈਂਦੀ ਹੈ ਤੇ ਤੁਹਾਡੇ ਮੁੰਡੇ ਦੀ ਬਾਈਕ ਨੂੰ ਹੈ ਜਿਹੜੀ ਅੱਗ ਲੱਗ ਜਾਂਦੀ ਹੈ ਤੇ ਤੁਹਾਡਾ ਬੇਟਾ ਅੱਗ ਦੇ ਵਿੱਚ ਪੂਰੀ ਤਰ੍ਹਾਂ ਝੁਲਸ ਜਾਂਦਾ ਹੈ। ਜੀ ਹਾਂ, ਉਸ ਨੌਜਵਾਨ ਦੀ 85% ਜਿਹੜੀ ਬਾਡੀ ਹੁੰਦੀ ਹੈ ਅੱਗ ਦੇ ਵਿੱਚ ਝੁਲਸ ਜਾਂਦੀ ਹੈ। ਫਿਲਹਾਲ ਉਸ ਨੂੰ ਫਰੀਦਕੋਟ ਵਿਖੇ ਰੈਫਰ ਕਰ ਦਿੱਤਾ। ਤਾਂ ਬਿਲਕੁਲ ਤਾਜ਼ਾ ਤਸਵੀਰਾਂ ਸਾਹਮਣੇ ਆਈਆਂ ਨੇ, ਪਰ ਜਦੋਂ ਪੁਲਿਸ ਦੇ ਵੱਲੋਂ ਪੂਰੀ ਛਾਣਬੀਣ ਕੀਤੀ ਜਾਂਦੀ ਹੈ, ਜੀ ਹਾਂ, CCTV ਕੈਮਰੇ ਖੰਗਾਲੇ ਜਾਂਦੇ ਨੇ, ਤਾਂ ਉਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਉਸਦੇ ਜਿਗਰੀ ਯਾਰਾਂ ਨੇ ਹੀ ਉਸਨੂੰ ਪੈਟਰੋਲ ਪਾ ਕੇ ਸਾੜ ਦਿੱਤਾ। ਤਾਂ ਬਿਲਕੁਲ ਤਸਵੀਰਾਂ ਸਾਹਮਣੇ ਆਈਆਂ ਨੇ ਜਗਰਾਉਂ ਸ਼ਹਿਰ ਤੋਂ। ਜੀ ਹਾਂ, ਲੁਧਿਆਣਾ ਦੇ ਜਗਰਾਉਂ ਸ਼ਹਿਰ ਦੀਆਂ ਤਸਵੀਰਾਂ ਨੇ, ਜਿੱਥੇ ਕੁਝ ਨੌਜਵਾਨਾਂ ਦੇ ਵੱਲੋਂ ਆਪਣੇ ਹੀ ਦੋਸਤ ਨੂੰ ਪੈਟਰੋਲ ਪਾ ਕੇ ਸਾੜ ਦਿੱਤਾ ਜਾਂਦਾ ਹੈ। CCTV ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪਹਿਲਾਂ ਤੋਂ ਉਸ ਨੌਜਵਾਨ ਦੇ ਨਾਲ ਧੱਕਾ ਮੁੱਕੀ ਕੀਤੀ ਜਾਂਦੀ ਹੈ, ਲੜਾਈ ਕੀਤੀ ਜਾਂਦੀ ਹੈ, ਫਿਰ ਉਸ ਤੋਂ ਬਾਅਦ ਉਸ ਨੌਜਵਾਨ ਨੂੰ ਪੈਟਰੋਲ ਪਾ ਕੇ ਸਾੜ ਦਿੱਤਾ ਜਾਂਦਾ ਹੈ। ਤਾਂ ਬਿਲਕੁਲ ਤਸਵੀਰਾਂ ਸਾਹਮਣੇ ਆਈਆਂ ਨੇ ਜਗਰਾਉਂ ਤੋਂ, ਜਿੱਥੇ ਇੱਕ ਨੌਜਵਾਨ ਨੂੰ ਉਸਦੇ ਜਿਗਰੀ ਯਾਰਾਂ ਦੇ ਵੱਲੋਂ ਹੈ ਜਿਹੜਾ ਪੈਟਰੋਲ ਪਾ ਕੇ ਸਾੜ ਦਿੱਤਾ ਜਾਂਦਾ। ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਸਾਰੀ ਦੀ ਸਾਰੀ ਘਟਨਾ ਜਿਹੜੀ CCTV ਦੇ ਵਿੱਚ ਕੈਦ ਹੋਈ ਹੈ, ਜਿਸ ਦੇ ਕਾਰਨ ਉਹ ਜਿਗਰੀ ਯਾਰ ਨੇ ਜਿਹੜੇ ਜਿਨ੍ਹਾਂ ਨੇ ਪੈਟਰੋਲ ਪਾ ਕੇ ਸਾੜਿਆ ਸੀ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਗਈ ਹੈ। ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਜਗਰਾਉਂ ਪੁਲਿਸ ਨੇ ਜਾਂਚ ਕਰਦੇ ਇਸ ਮਾਮਲੇ ਦੇ ਵਿੱਚ 8 ਲੋਕਾਂ ਦੇ ਖਿਲਾਫ ਹੈ ਜਿਹੜਾ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤੇ ਪੁਲਿਸ ਇਸ ਚੀਜ਼ ਦਾ ਦਾਅਵਾ ਕਰਦੀ ਹੈ ਕਿ ਜ਼ਿੰਮੇਵਾਰ ਨੌਜਵਾਨਾਂ ਨੂੰ ਕਾਬੂ ਵੀ ਕਰ ਲਿਆ ਜਾਏਗਾ। ਇਸ ਬਾਰੇ ਪੀੜਤ ਨੌਜਵਾਨ ਮਨਪ੍ਰੀਤ ਸਿੰਘ ਦੇ ਪਿਤਾ ਨੇ ਦੱਸਿਆ ਕਿ ਪਹਿਲਾਂ ਉਹ ਨੌਜਵਾਨ ਸੀ ਜਿਹੜਾ ਨਸ਼ਾ ਕਰਦਾ ਸੀ, ਪਰ ਬਾਅਦ ਚੋਂ ਨਸ਼ਾ ਛੱਡ ਗਿਆ ਸੀ ਤੇ ਆਪਣੇ ਇਲਾਕੇ ਵਿੱਚ ਨਸ਼ਾ ਵੇਚਣ ਵਾਲਿਆਂ ਨੂੰ ਨਸ਼ਾ ਵੇਚਣ ਤੋਂ ਰੋਕਦਾ ਸੀ, ਜਿਸ ਕਾਰਨ ਉਹਨਾਂ ਨੌਜਵਾਨਾਂ ਨੇ ਹੀ ਉਸ ਨੂੰ ਪੈਟਰੋਲ ਪਾ ਕੇ ਅੱਗ ਲਾ ਦਿੱਤੀ ਹੈ। SMZ news bureau report.
ਚੁੰਗੀ ਤੇ ਇੱਕ ਮੁੰਡੇ ਨੂੰ ਪੈਟਰੋਲ ਪਾ ਕੇ ਅੱਗ ਲਾਈ ਗਈ ਹੈ, ਇਹ ਕੀ ਹੈ ਮਾਮਲਾ ਸਰ?
ਇਸ ਸੰਬੰਧੀ ਮਿਤੀ 4/6/24 ਨੂੰ ਸਾਨੂੰ ਫਰੀਦਕੋਟ ਮੈਡੀਕਲ ਕਾਲਜ ਤੋਂ ਇਨਫੋਰਮੇਸ਼ਨ ਮਿਲੀ। ਉਸ ਸੰਬੰਧੀ ਜਿਹੜੀ ਆ ਮੈਂ ਵੀ ਮੌਕਾ ਦੇਖਿਆ, ਮੌਕੇ 'ਤੇ ਜਾ ਕੇ, ਅਤੇ ਸਾਡੇ ਆਈਓ ਏਐਸਆਈ ਮੋਹਨ ਲਾਲ ਵੀ ਉੱਥੇ ਜਾ ਕੇ ਆਏ ਅਤੇ ਉੱਥੇ ਮੌਕੇ 'ਤੇ ਜਿਹੜਾ ਸਾਨੂੰ ਉਹਦੇ ਜਿਹੜੇ ਪੇਰੈਂਟਸ ਮਿਲੇ ਆ, ਜਿਨ੍ਹਾਂ ਨੇ ਇਹੀ ਦੱਸਿਆ ਕਿ ਮੋਟਰਸਾਈਕਲ ਦੇ ਵਿੱਚ ਮੁੰਡਾ ਤੇਲ ਪਾ ਰਿਹਾ ਸੀ, ਮੋਟਰਸਾਈਕਲ ਜ਼ਿਆਦਾ ਗਰਮ ਸੀ, ਮੋਟਰਸਾਈਕਲ ਨੂੰ ਅੱਗ ਲੱਗ ਗਈ। ਪਰ ਉਹ ਤੋਂ ਬਾਅਦ ਕੱਲ੍ਹ ਸਾਨੂੰ ਪਤਾ ਲੱਗਾ, ਅਸੀਂ ਕੋਈ ਇਨਵੈਸਟੀਗੇਸ਼ਨ ਦੇ ਸੰਬੰਧ ਵਿੱਚ ਆਪਣਾ ਪਤਾ ਕੀਤਾ, CCTV ਕੈਮਰੇ ਚੈੱਕ ਕੀਤੇ, ਉਹਦੇ ਵਿੱਚੋਂ ਮਾਮਲਾ ਜਿਹੜਾ ਹੋਰ ਪਾਇਆ ਗਿਆ, ਜਿਸ ਸੰਬੰਧੀ ਅਸੀਂ 8 ਬੰਦਿਆਂ ਦੇ ਖਿਲਾਫ ਮੁਕੱਦਮਾ ਦਰਜ ਰਜਿਸਟਰ ਕਰਤਾ।
ਸਰ, ਕਿਹੜੀ ਧਾਰਾ ਦਾ ਮੁਕੱਦਮਾ ਦਰਜ ਕੀਤਾ ਜੀ?
326 ਏ IPC, 149 IPC।
ਜੀ।
ਜੀ।
ਜੀ ਸਰ, ਜਿਹੜਾ ਹਸਪਤਾਲ ਵਿੱਚ ਮੁੰਡਾ ਜੇਰੇ ਇਲਾਜ ਆ, ਉਸ ਨੂੰ ਮਿਲ ਕੇ ਬਿਆਨ ਲਏ ਜੀ, ਕਿਸ ਸਥਿਤੀ ਉਹਦੀ ਕਿਵੇਂ ਆ?
ਉਹਦੀ ਸਥਿਤੀ ਤਾਂ ਹੁਣ ਤਾਂ ਉਹ ਜਿਹੜਾ ਅਨਕੌਂਸ਼ੀਅਸ ਨਹੀਂ ਬੋਲਦਾ, ਪਰ ਸਾਡੇ ਤੋਂ ਪਹਿਲਾਂ ਉੱਥੇ ਦੇ ਸੰਬੰਧਿਤ ਜਿਹੜੇ ਮੈਜਿਸਟਰੇਟ ਸਾਹਿਬ ਹੈ, ਉਹਨਾਂ ਨੇ ਉਹਦੇ ਬਿਆਨ ਜਿਹੜੇ ਆ ਲਏ ਆ।
ਜੀ।
ਜੀ।
ਜਿਹੜੀ ਪਹਿਲਾਂ ਜਿਹੜੀ ਉਹਦੀ ਰਿਟਨ ਕਾਰਵਾਈ ਕੀਤੀ ਜਾ ਰਹੀ ਆ।
ਕੋਈ ਦੋਸ਼ੀ ਫੜਿਆ ਸਰ, ਗ੍ਰਿਫਤਾਰ ਕੀਤਾ ਕੋਈ ਦੋਸ਼ੀ?
ਨਹੀਂ, ਹਜੇ ਤੱਕ ਕੋਈ ਨਹੀਂ ਹੈ ਹੋਇਆ, ਰੇਡ ਕਰ ਰਹੇ ਆ ਬਾਕੀ
ਸਰ, ਪਤਾ ਲੱਗਿਆ ਵੀ ਕਾਰਨ ਕੀ ਹੋਇਆ ਅੱਗ ਲਾਉਣ ਦਾ, ਵੀ ਕੋਈ ਲੜਾਈ ਝਗੜਾ ਜਾਂ ਰੰਜਿਸ਼?
ਕਾਰਨ ਆਪਸ ਵਿੱਚ ਮੁੰਡੇ ਜਿਹੜੇ ਖੜੇ ਸੀਗੇ, ਆਪਸ ਵਿੱਚ ਹਾਸਾ ਮਜ਼ਾਕ ਕਰਦੇ, ਹਾਸੇ ਮਜ਼ਾਕ ਦੇ ਵਿੱਚ ਜਿਹੜਾ ਫੁਟੇਜ ਦੇ ਮੁਤਾਬਕ ਜਿਹੜਾ ਸਾਹਮਣੇ ਦੀਂਦਾ ਤੇ ਆਪਸ ਵਿੱਚ ਮੁੰਡੇ ਇੱਕ ਦੂਜੇ ਨੂੰ ਸਾਰੇ ਜਾਣਦੇ ਸੀਗੇ, ਹਾਸੇ ਮਜ਼ਾਕ ਦੇ ਵਿੱਚ ਇਹਨਾਂ ਨੇ ਜਿਹੜੀ ਉਹ ਲਾਈਟਰ ਦੇ ਨਾਲ ਅੱਗ ਲਾਤੀ, ਜਿਹੜਾ ਉਹਦਾ ਉਹ ਵੱਲ ਹੋਰ ਰੂਪ ਧਾਰਨ ਕਰ ਗਿਆ ਜੀ।
ਜਿਹਦੇ ਕਰਕੇ ਉਹ ਇੰਨਾ ਜ਼ਿਆਦਾ ਝੁਲਸ ਗਿਆ। ਤੇ ਸਰ, ਇਹ 'ਚ ਇੱਕ ਕੋਈ ਗੱਲ ਸਾਹਮਣੇ ਆਈ ਹੈ ਵੀ ਇਹ ਨਸ਼ਾ ਵੇਚਣ ਤੋਂ ਰੋਕਣ ਦਾ ਸੀ ਮੁੰਡਿਆਂ ਨੂੰ ਤੇ ਜਿਹੜੇ ਨਸ਼ਾ ਵੇਚਦੇ ਸੀ ਉਹਨਾਂ ਨੇ ਲਾਈ ਹੈ, ਇਦਾਂ ਦੀ ਕੋਈ ਗੱਲ ਤਾਂ ਨਹੀਂ?
ਨਾ, ਨਸ਼ੇ ਵਾਲੀ ਕੋਈ ਗੱਲ ਨਹੀਂ ਹੈ, ਆਪਸ ਵਿੱਚ ਮੁੰਡੇ ਇੱਕ ਦੂਜੇ ਨੂੰ ਜਾਣਦੇ ਸੀਗੇ।
ਜੀ।
ਜਿਹੜੀ ਨਸ਼ੇ ਵਾਲੀ ਐਵੇਂ ਅਫਵਾਹ ਬਣਾਈ ਜਾਂਦੇ ਲੋਕ, ਇਹੋ ਜਿਹੀ ਕੋਈ ਗੱਲ ਨਹੀਂ ਨਸ਼ੇ ਵਾਲੀ।
ਸਰ, CCTV ਕੈਮਰੇ ਦੀ ਫੋਟੋਜ਼ ਦੇਖੀ, ਜਿਹੜੇ ਬੰਦੇ ਅੱਗ ਲਾ ਰਹੇ ਆ ਉਹੀ ਅੱਗ ਬੁਝਾਉਣ ਦੇ ਵਿੱਚ ਲੱਗੇ ਹੋਏ ਆ।
ਉਹ ਤਾਂ ਆਪਸ ਵਿੱਚ ਇੱਕ ਦੂਜੇ ਨੂੰ ਜਾਣਦੇ ਹੀ ਸੀਗੇ, ਕਰਕੇ ਉਹਨਾਂ ਨੇ ਜਦੋਂ ਦੇਖਿਆ ਵੀ ਹਾਲਾਤ ਹੋਰ ਹੋ ਗਏ ਉਹਦੇ।
ਅੱਛਾ ਜੀ।
ਮਤਲਬ ਹਾਸੇ ਮਜ਼ਾਕ ਨਾਲ ਹੀ ਸਾਰਾ ਕੰਮ ਹੋਇਆ।
ਜੀ ਜੀ।
ਠੀਕ ਹੈ।
ਜੀ, ਧੰਨਵਾਦ।
ਗੱਲ ਸਾਡੇ ਸਾਹਮਣੇ ਆਈ ਹੈ ਜੀ। ਇਹ ਮੁੰਡੇ ਦਾ ਬਾਪ ਖੜਾ ਵਾ ਜੀ, ਇਹ ਦਾਦਾ ਵਾ।
ਹੂੰ। ਹੂੰ।
ਇਹ ਜਿਹੜੀ ਗੱਲ ਆ ਜੀ, ਇਹ ਗੱਲ ਲਗਭਗ 4 ਤਰੀਕ ਦੀ 3 ਵਜੇ ਦੀ ਗੱਲ ਆ ਜੀ।
ਹੂੰ।
ਮੈਂ ਉਹਦੇ ਵੋਟਾਂ ਵਾਟਾਂ ਦੀ ਗਿਣਤੀ ਸੀਗੀ, ਅਸੀਂ ਲੁਧਿਆਣੇ ਗਏ ਹੋਏ ਸੀਗੇ। ਜਦੋਂ ਦੂਜੇ ਦਿਨ ਮੈਂ ਇਹਨਾਂ ਦੇ ਘਰ ਆਇਆ, ਮੈਨੂੰ ਘਰੇ ਦੱਸਿਆ ਬੁੜੀਆਂ ਨੇ ਵੀ ਆਪਣੇ ਮੁੰਡੇ ਨੂੰ ਮਹੱਲੇ 'ਚ, ਇਹਨੂੰ ਰੈਂਪੀ ਕਹਿੰਦੇ ਆ, ਵੀ ਰੈਂਪੀ ਦੇ ਮੁੰਡੇ ਨੂੰ ਅੱਗ ਲੱਗ ਗਈ, ਵੀ ਅੱਗ ਲਾ ਕੇ ਕੁਝ ਮੁੰਡਿਆਂ ਨੇ ਉਹ ਕਾਫੀ ਜ਼ਿਆਦਾ ਮੱਚ ਗਿਆ, ਵੀ ਪਹਿਲਾਂ ਹਸਪੀਟਲ ਭੇਜਿਆ ਜਗਰਾਉਂ, ਇਹ ਤੋਂ ਬਾਅਦ ਫਰੀਦਕੋਟ ਭੇਜ ਦਿੱਤਾ।
ਹੂੰ।
ਔਰ ਇਹ ਜਿਹੜਾ ਉਹਨਾਂ ਨੇ ਕੀਤਾ ਵਾ ਜੀ, ਬਿਲਕੁਲ ਸਰੇਆਮ ਦਿਖ ਰਿਹਾ ਵੀਡੀਓ ਦੇ ਵਿੱਚ। ਇੱਕ ਮੁੰਡੇ ਨੇ ਉਹਨੂੰ ਫੜਿਆ ਵਿਆ ਵਾ, ਦੂਜਾ ਮੁੰਡਾ ਉਹਦੇ ਤੇ ਐ ਪੈਟਰੋਲ ਛਿੜਕ ਰਿਹਾ ਵਾ। ਉਸ ਮੁੰਡੇ ਨੇ ਉਹ ਐ ਆਇਆ, ਐ ਬੈਠਾ, ਉਹਨੇ ਨਾਲ ਹੀ ਉਹਦੇ ਨਾਲ ਲਾਈਟਰ ਨਾਲ ਅੱਗ ਲਾਤੀ ਜੀ, ਉਹਨੂੰ ਇੱਕੋਦਮ ਚੜ੍ਹ ਗਈ ਅੱਗ ਜੀ।
ਲੇਕਿਨ ਜਦੋਂ ਅੱਗ ਚੜੀ, ਉਹਨੇ ਇੱਕ ਧੁੱਪ ਬਹੁਤ ਜ਼ਿਆਦਾ, ਇੱਕ ਜੋ ਅੱਗ ਚੜੀ ਉਹਨੂੰ ਆਪਦੀ ਪਗੀ ਬਚਾਉਣ ਦੀ, ਪਰ ਉਹ ਬਚਿਆ ਨਹੀਂਗਾ। ਉਹਨੇ ਪਿੰਟ ਪੁੰਟ ਲਾ ਕੇ ਸਿੱਟਤੀ। ਔਰ ਉਸ ਤੋਂ ਬਾਅਦ ਇੱਕ ਮੁੰਡਾ ਉਹ ਪਿੰਡ ਦੇ ਵਿੱਚੋਂ, ਇਹ ਨਹੀਂ ਪਤਾ ਮੋਬਾਈਲ ਕੱਢਦਾ ਕੀ ਕਰਦਾ, ਪਿੰਡ ਦੇ ਵਿੱਚੋਂ ਵੀ ਕੱਢ ਕੇ ਕੋਲ ਜਾਂਦਾ ਜਿਹੜੀ ਉਹਨੇ ਸਿੱਟੀ ਹੁੰਦੀ ਆ। ਹੁਣ ਸਾਡੀ ਇਹ ਬੇਨਤੀ ਆ ਵੀ ਉਹਦੇ ਵਿੱਚ ਇੱਕ ਮੁੰਡਾ ਹੈਗਾ ਬੀਜੇ ਜੀ, ਵੀਰ ਦਾ ਮੁੰਡਾ ਵਾ, ਇੱਕ ਮੁੰਡਾ ਹੈਗਾ ਕਿਸ਼ਨ ਦਾ, ਕੀ ਨਾਮ ਉਹਦਾ?
ਟੀਟੂ ਹੈ ਜੀ।
ਟੀਟੂ।
ਹਾਂਜੀ।
ਟੀਟੂ ਆ ਮੁੰਡਾ ਜੀ। ਮੇਨ ਇਹ ਦੋ ਮੁੰਡੇ ਆ ਜੀ। ਦੋਹਾਂ ਮੁੰਡਿਆਂ ਨੇ, ਇਹ ਨਹੀਂ ਪਤਾ ਕੀ ਇਹਨਾਂ ਦੀ ਰੰਜਿਸ਼ ਸੀ, ਕੀ ਲਾਗ ਡਾਟ ਸੀ, ਇਹ ਦੋਹਾਂ ਮੁੰਡਿਆਂ ਨੇ ਉਹਦਾ ਮਰਡਰ ਕੀਤਾ ਵਾ। ਔਰ ਬਿਲਕੁਲ ਪੁਲਿਸ ਪੂਰਾ ਸਾਥ ਦੇ ਰਹੀ ਆ। ਅਸੀਂ ਇਹ ਗੱਲ ਕਹਿੰਦੇ ਆ ਵੀ ਤਾਂ ਕਿ ਉਹਨਾਂ ਨੂੰ ਗ੍ਰਿਫਤਾਰ ਕਰਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਤਾਂ ਕਿ ਕੋਈ ਹੋਰ ਬੰਦਾ ਇਹੋ ਜਿਹੀ ਵਧੀਕੀ ਨਾ ਕਰੇ।
ਮੁੰਡੇ ਦੀ ਹਾਲਤ ਕਿਵੇਂ ਆ ਹੁਣ?
ਹਾਲਤ ਉਹਦੀ ਹੈਗੀ ਆ ਜੀ 82-83% ਉਹ ਮੱਚ ਚੁੱਕਿਆ, ਫਰੀਦਕੋਟ ਦਾਖਲ ਆ, ਕਾਫੀ ਜ਼ਿਆਦਾ ਉਹਦੀ ਹਾਲਤ ਡਾਊਨ ਆ।
ਤੇ ਨਸ਼ਾ ਵੇਚਣ ਵਾਲਿਆਂ ਨੂੰ ਰੋਕਦਾ ਸੀ, ਇਸ ਕਰਕੇ ਇਹਨੂੰ ਅੱਗ ਲਾਈ?
ਇਹ ਨਸ਼ਾ ਵੇਚਣ ਵਾਲਿਆਂ ਨੂੰ ਰੋਕਦਾ ਸੀਗਾ ਜੀ, ਬਿਲਕੁਲ ਇਹ ਰੋਕਦਾ ਸੀਗਾ ਵੀ ਤੁਸੀਂ ਕਿਉਂ ਲੋਕਾਂ ਦੇ ਜਵਾਨ ਬੱਚੇ ਮਾਰ ਰਹੇ ਆ। ਇਹ ਪਹਿਲਾਂ ਕਰਦਾ, ਇਹਨੇ ਛੱਡਿਆ ਸੀ ਜੀ, ਇਹਨੇ ਨਸ਼ਾ ਛੱਡਿਆ ਸੀ, ਮਾਂ ਪਿਓ ਨੇ ਛਡਾਇਆ ਸੀ।
ਉਹਨੂੰ ਦੁਬਾਰਾ।
ਔਰ ਇਹ ਕਹਿੰਦਾ ਸੀ ਵੀ ਤੁਸੀਂ ਨਸ਼ਾ ਵੇਚਣਾ ਬੰਦ ਕਰੋ, ਉਹ ਬੰਦ ਨਹੀਂ ਸੀ ਕਰਦੇ। ਇਹਦੇ ਨਾਲ ਥੋੜ੍ਹਾ ਬਹੁਤਾ ਇਹ ਉੱਥੇ ਪੰਗਾ ਪੈ ਗਿਆ ਜੀ। ਉਹਨਾਂ ਨੇ ਪੈਟਰੋਲ ਹੀ ਪਾ ਕੇ, ਵੀ ਪਹਿਲਾਂ ਮਿਥੇ ਹੁੰਦਾ, ਬੋਤਲ ਪੈਟਰੋਲ ਦੀ ਸੀਗੀ, ਉਹ ਐਂ ਪਾਤਾ, ਬਾਕੀ ਥੱਲੇ ਡੁੱਲਿਆ ਸੀ, ਅੱਗ ਲਾ ਕੇ ਸਾਰਾ ਮੁੰਡਾ ਮਚਾ ਦਿੱਤਾ।
ਪੁਲਿਸ ਤੁਹਾਡਾ ਕਿਵੇਂ ਸਾਥ ਦੇ ਰਹੀ ਹੈ ਕਿ ਨਹੀਂ?
ਸਰ ਜੀ, ਮੁੰਡੇ ਦੀ ਮੇਰੇ ਦੀ ਹਾਲਤ ਗੰਭੀਰ ਹਾਲਤ ਹੈ, 85% ਉਹਨੂੰ ਉਹ ਅੱਗ ਲੱਗ ਚੁੱਕੀ ਹੈ ਤੇ ਪੁਲਿਸ ਦੇ ਸਹਿਯੋਗ ਦੇ ਨਾਲ ਵਧੀਆ ਸਹਿਯੋਗ ਦੇ ਰਹੀ ਹੈ ਸਾਡਾ ਪੁਲਿਸ ਜੀ।
ਹੂੰ। ਕੀ ਮੰਗ ਕਰਦੇ ਹੋ ਪੁਲਿਸ ਤੋਂ ਹੁਣ ਤੁਸੀਂ?
ਮੈਂ ਪੁਲਿਸ ਕੋਲੋਂ ਇਹੀ ਮੰਗ ਕਰਦਾ ਜੀ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਜੀ, ਵੀ ਅਗਾਂਹ ਨੂੰ ਹੋਰ ਕਿਸੇ ਬੱਚੇ ਨੂੰ ਜਾਂ ਹੋਰ ਕਿਸੇ ਦੇ ਧੀ ਪੁੱਤ ਨੂੰ ਇੱਦਾਂ ਦੀ ਹਾਲਾਤ ਨਾ ਬੀਤਣਾ ਪੈਣ।
ਠੀਕ ਹੈ ਜੀ। ਠੀਕ।